ਐਮਐਲਏ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਵਾਲਾ ਐਮਐਲਏ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਲਕਾ ਐਮਐਲਏ ਖਡੂਰ ਸਾਹਿਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੇ ਸਾਥੀ ਦੇ ਜ਼ਮੀਨ ਤੇ ਕਬਜ਼ਾ ਕਰਨ ਵਾਲਾ ਐਮਐਲਏ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਉਹ ਕਬਜ਼ਾ ਕਰਨ ਵਾਲਿਓ, ਤੁਹਾਡਾ ਕੱਖ ਨਾ ਰਵੇ। ਕੱਖ ਨਾ ਰਵੇ, ਕੱਖ ਨਾ ਰਵੇ। ਹਲਕਾ ਖਡੂਰ ਸਾਹਿਬ ਦਾ ਐਮਐਲਏ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਖਡੂਰ ਸਾਹਿਬ ਦਾ ਹਲਕਾ ਵਿਧਾਇਕ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲਾਲਪੁਰਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਤਰਨਤਾਰਨ ਤੋਂ ਕਾਮਰੇਡ ਬਲਬੀਰ ਸਿੰਘ ਸੂਦ, ਸਰਹਾਲੀ ਰੋਡ ਤੇ ਉਹਨਾਂ ਦੀ ਜਗ੍ਹਾ ਵਾ, ਉਹਦੇ ਉੱਤੇ ਐਮਐਲਏ ਹਲਕਾ ਖਡੂਰ ਸਾਹਿਬ ਨੇ ਕੁਝ ਦਿਨਾਂ ਤੋਂ ਕਬਜ਼ਾ ਕਰ ਲਿਆ ਵਾ, ਜਿਹੜਾ ਕਿ ਸਾਡੇ ਸਾਥੀ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਦਰਖਾਸਤਾਂ ਦੇ ਚੁੱਕੇ ਆ। ਸਾਡੀ ਉੱਥੇ ਕੋਈ ਸੁਣਵਾਈ ਨਹੀਂ ਗੀ। ਉਹਦੇ ਸਬੰਧ 'ਚ ਅਸੀਂ ਪਿੰਡੋਂ ਪਿੰਡੀ ਇਹਨਾਂ ਦੇ ਪੁਤਲੇ ਫੂਕਣ ਡਏ ਆ, ਜਿਹੜੇ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰ ਰਹੇ ਆ।
ਪਿੰਡ ਬਾਠ ਦੇ ਵਿੱਚ ਕਿਉਂਕਿ ਪਿਛਲੇ ਸਮੇਂ ਤੋਂ, ਪਿਛਲੇ ਦਿਨਾਂ ਤੋਂ, ਕਾਫੀ ਦਿਨਾਂ ਤੋਂ ਇਹ ਹਲਕਾ ਵਿਧਾਇਕ ਅਤੇ ਉਹਦੇ ਚਹੇਤਿਆਂ ਵੱਲੋਂ ਜਿਹੜਾ ਕਿ ਸਾਡੇ ਕਾਮਰੇਡ ਬਲਬੀਰ ਸੂਦ, ਉਹਦੀ ਪਿਛਲੇ ਸਮੇਂ ਦੇ ਵਿੱਚ ਜਿਹੜੀ ਮੌਤ ਹੋ ਚੁੱਕੀ ਹੈ ਤੇ ਉਹਦੀ ਲੜਕੀ ਜਿਹੜੀ ਵਿਦੇਸ਼ ਦੇ ਵਿੱਚ, ਅਮਰੀਕਾ ਦੇ ਵਿੱਚ ਰਹਿ ਰਹੀ ਆ, ਤੇ ਉਹਦੀ ਉਹ ਐਨਆਰਆਈ ਆ ਤੇ ਉਹਦੀ ਜ਼ਮੀਨ ਦੇ ਉੱਤੇ ਹਲਕਾ ਵਿਧਾਇਕ ਵੱਲੋਂ ਉਹਦੀ ਜਗ੍ਹਾ ਦੇ ਉੱਤੇ ਕਬਜ਼ਾ ਜਿਹੜਾ ਕੀਤਾ ਜਾ ਰਿਹਾ, ਸਰਾਸਰ ਗਲਤ ਹੈ। ਅਸੀਂ ਐਸਐਸਪੀ ਸਾਹਿਬ ਨੂੰ ਰਜਿਸਟਰੀਆਂ ਬਕਾਇਦਾ ਵਿਖਾ ਚੁੱਕੇ ਹਾਂ, ਕਾਗਜ਼ ਪੱਤਰ ਸਾਰੇ ਵਿਖਾ ਚੁੱਕੇ ਹਾਂ। ਉਹਦੇ ਬਾਵਜੂਦ ਵੀ ਇਹ ਬਿਜਲੀ ਬੋਰਡ ਦੇ ਉੱਤੇ ਦਬਾਅ ਪਾ ਕੇ ਤੇ ਆਪਣੀ ਜਿਹੜੀ ਆ ਧੌਂਸ ਦੇ ਨਾਲ ਉੱਥੇ ਮੀਟਰ ਵੀ ਜਿਹੜਾ ਲਵਾ ਲਿਆ। ਅਸੀਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐੱਮਪੀਆਈ ਵੱਲੋਂ ਇਹਦੀ ਨਿੰਦਾ ਕਰਦੇ ਹਾਂ ਤੇ ਪਿੰਡਾਂ ਦੇ ਵਿੱਚ, ਹਰ ਪਿੰਡ ਵਿੱਚ ਸੱਦਾ ਦਿੱਤਾ ਕਿ ਐਮਐਲਏ ਤੇ ਇੱਥੋਂ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਆ, ਜਿਹੜਾ ਐਮਐਲਏ ਦੀ ਪੁਸ਼ਤ ਪਨਾਹੀ ਜਿਹੜਾ ਕਰ ਰਿਹਾ, ਉਹਦੇ ਅਸੀਂ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪੁਤਲੇ ਫੂਕਣ ਦਾ ਸਿਲਸਿਲਾ ਜਾਰੀ ਰੱਖਿਆ ਵਾ ਤੇ 16 ਤਰੀਕ ਨੂੰ ਐਸਐਸਪੀ ਦੇ ਦਫ਼ਤਰ ਅੱਗੇ ਅਸੀਂ ਸਾਰੇ ਤਰਨਤਾਰਨ ਦੇ ਵਿੱਚ ਮਾਰਚ ਕਰਕੇ ਤੇ ਐਸਐਸਪੀ ਜਿਹੜਾ ਧਰਨਾ ਉੱਥੇ ਲਾ ਰਹੇ ਹਾਂ। ਅਸੀਂ ਲੋਕਾਂ ਨੂੰ, ਜਿਨ੍ਹਾਂ ਦੇ ਨਾਲ ਲੋਕ ਜ਼ਿਆਦਤੀਆਂ ਦੇ ਖਿਲਾਫ ਜਿਹੜੇ ਲੋਕ ਲੜਨਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਵੱਡੀ ਗਿਣਤੀ ਦੇ 16 ਤਰੀਕ ਨੂੰ ਐਸਐਸਪੀ ਦਫ਼ਤਰ ਸਾਹਿਬ ਉੱਥੇ ਪਹੁੰਚਣ।